ਇੱਕ ਮਿੰਟ।
ਆਪਣੇ ਸੁਖਵੀਰ ਭਾਜੀ ਹੋਣਾਂ ਨੇ ਸਬੱਬ ਬਣਾਇਆ ਸਾਰੇ ਯਾਰਾਂ ਮਿੱਤਰਾਂ ਨੂੰ ਇੱਕ ਜਗ੍ਹਾ ਇਕੱਠੇ ਕਰਕੇ। ਡਾਕਟਰ ਪਰਮਜੀਤ ਸਾਡੇ ਬੜੇ ਪੁਰਾਣੇ ਲੰਗੋਟੀਏ ਯਾਰ ਨੇ, ਇਕੱਠੇ ਸਕੂਲ ਪੜ੍ਹਦੇ ਰਹੇ ਹੈ। ਤੇ ਅੱਜ ਸੁਖਵੀਰ ਹੋਣਾਂ ਦੀ ਸਪੈਸ਼ਲ ਫਰਮਾਇਸ਼ ਤੇ ਕਹਿੰਦੇ ਵੀ ਤੁਸੀਂ ਕਵਿਤਾ ਜਿਹੜੀ ਲਿਖੀ ਹੈ ਬਚਪਨ ਤੇ, ਉਹ ਜਰਾ ਪੜ੍ਹ ਕੇ ਸਾਰਿਆਂ ਨਾਲ ਸਾਂਝੇ ਕਰੀਏ। ਗੌਰ ਫਰਮਾਣਾ ਰਾਜ ਜੀ।
ਹਾਂਜੀ।
ਬਚਪਨ ਤੇ ਕਵਿਤਾ ਲਿਖੀ ਹੈ, ਪਿਛਲੇ ਥੋੜ੍ਹੇ ਦਿਨ ਪਹਿਲਾਂ ਮੈਂ ਪੋਸਟ ਵੀ ਕੀਤੀ ਸੀ ਫੇਸਬੁੱਕ ਤੇ।
ਨਹੀਂ, ਮੈਂ ਨਹੀਂ ਹਾਲੇ ਪੜ੍ਹੀ।
ਸੁਣੋ ਬਈ।
ਤੜਕੇ ਉੱਠ ਦਾਤਣ ਇਸ਼ਨਾਨ ਕਰਕੇ, ਪੰਜਾਂ ਬਾਣੀਆਂ ਦਾ ਨਿਤਨੇਮ ਕਰਕੇ।
ਵਾਹ ਵਾਹ।
ਤੜਕੇ ਉੱਠ ਦਾਤਣ ਇਸ਼ਨਾਨ ਕਰਕੇ, ਪੰਜਾਂ ਬਾਣੀਆਂ ਦਾ ਨਿਤਨੇਮ ਕਰਕੇ, ਰੋਟੀ ਉੱਤੇ ਮੱਖਣ ਦਾ ਪੀੜਾ ਧਰ ਕੇ, ਮਾਂ ਨੇ ਦੇਣਾ ਗਲਾਸ ਲੱਸੀ ਦਾ ਭਰ ਕੇ।
ਵਾਹ
ਵਾਹ। ਹੋ ਕੇ ਤਿਆਰ ਝੱਟ ਸਿਰ ਜੂੜਾ ਕਰਕੇ, ਗਲ 'ਚ ਬਸਤਾ ਤੇ ਹੱਥ ਫੱਟੀ ਫੜ ਕੇ, ਕੱਚੇ ਰਾਹੇ ਤੁਰ ਸਕੂਲ ਜਾਂਦੇ ਸੀ। ਅੱਡ ਸੀ ਨਜ਼ਾਰੇ ਜਦੋਂ ਅਸੀਂ ਪੜ੍ਹਦੇ ਸੀ। ਬਰਸਾਤ ਦੇ ਦਿਨੀਂ ਜਦੋਂ ਚੋਅ ਚੜ੍ਹ ਜਾਵਣਾ। ਸਾਡਾ ਪਿੰਡ ਜਿਹੜਾ ਜੀ, ਉਹਦੇ ਸੈਂਟਰ ਤੋਂ ਚੋਅ ਜਾਂਦੀ ਸੀ।
ਹੁਸ਼ਿਆਰਪੁਰ ਚੋਆ ਮਸ਼ਹੂਰ ਹੈ ਜੀ।
ਹਾਂਜੀ, ਹੁਸ਼ਿਆਰਪੁਰ ਚੋਆ ਵੈਸੇ ਵੀ ਕਾਫੀ ਨੇ।
ਹਾਂਜੀ।
ਬਰਸਾਤ ਦੇ ਦਿਨੀਂ ਜਦੋਂ ਚੋਅ ਚੜ੍ਹ ਜਾਵਣਾ, ਲਾ ਕੇ ਤਾਰੀ ਪਾਣੀ ਅਸਾਂ ਪਾਰ ਜਾਵਣਾ।
ਵਾਹ ਜੀ ਵਾਹ।
ਮਾਸਟਰ ਜੀ ਨੂੰ ਜਾ ਕੇ ਸਲਾਮ ਆਖਣੀ, ਇਕੱਠੀ ਹੋ ਮੰਡੀਰ ਨੇ ਫਿਰ ਧੁੱਪ ਸੇਕਣੀ। ਵੱਜਣੀ ਜਦੋਂ ਘੰਟੀ ਇਕੱਠੇ ਹੋ ਜਾਵਣਾ, ਗੁਰਬਾਣੀ ਦਾ ਸ਼ਬਦ ਸਭ ਰਲ ਗਾਵਣਾ। ਮੁੱਕਣੀ ਅਸੈਂਬਲੀ ਕਲਾਸਾਂ 'ਚ ਜਾ ਵੜਨਾ, ਇੱਕ ਚਿੱਤ ਹੋ ਫਿਰ ਵਿੱਦਿਆ ਨੂੰ ਪੜ੍ਹਨਾ।
ਬਿਲਕੁਲ।
Very good. ਕਦੋਂ ਹੋਵੇ ਛੁੱਟੀ ਅੱਧੀ ਇੰਤਜ਼ਾਰ ਕਰਨੀ, ਉੱਚੀ ਉੱਚੀ ਬੋਲ ਮੁਹਾਰਨੀ ਪੜ੍ਹਨੀ। ਹੋ ਜਾਣੀ ਜਦੋਂ ਛੁੱਟੀ ਅੱਧੀ, ਛੂਟ ਵੱਟਣੀ। ਛੇਤੀ ਖਾ ਰੋਟੀ, ਖੇਡਣ ਦੀ ਝਾਕ ਤੱਕਣੀ। ਰੇਤਾ ਪਾ ਪਾ ਪੈਰਾਂ ਉੱਤੇ ਘਰ ਬਣਾਵਣੇ, ਰੁੱਸ ਜਾਣਾ ਦੂਜੇ ਨਾਲ ਤਾਂ ਝੱਟ ਢਾਹ ਦੇਣਾ। ਛੁੱਟੀ ਹੋਣੀ ਪੂਰੀ ਤਾਂ ਘਰਾਂ ਨੂੰ ਦੌੜਨਾ, ਰਾਹ 'ਚ ਆਉਂਦਿਆਂ ਅੰਬਾਂ ਨੂੰ ਤੋੜਨਾ।
ਤੁਹਾਡੇ ਅੰਬ ਹੁੰਦੇ?
ਹਾਂਜੀ। ਘਰ ਪਹੁੰਚਦਿਆਂ ਹੀ ਉਲਾਂਭਾ ਆ ਜਾਣਾ। ਉਲਾਂਭਾ ਲੈ ਕੇ ਪਹਿਲਾਂ ਹੀ ਘਰੇ ਪਹੁੰਚ ਜਾਣਾ।
ਪੁੱਠੇ ਕੰਮ ਜੀ ਕਰਦੇ ਸੀ।
ਹਾਂ, ਘਰ ਪਹੁੰਚਦਿਆਂ ਹੀ ਉਲਾਂਭਾ ਆ ਜਾਣਾ, ਬਾਪੂ ਦੀਆਂ ਝਿੜਕਾਂ ਅਸਾਂ ਮੁਰਝਾ ਜਾਣਾ। ਫੇਰ ਨਹੀਂ ਕਰਾਂਗਾ ਬਾਪੂ, ਫੇਰ ਨਹੀਂ ਕਰਾਂਗਾ ਬਾਪੂ ਮੁਆਫੀ ਮੰਗਣੀ, ਬੇਬੇ ਨੇ ਪਲੋਸ ਸਿਰ ਮੋਹ ਚ ਰੰਗਣਾ। ਬੇਬੇ ਨੇ ਫਿਰ ਸਿਰ ਤੇ ਪਲੋਸ ਦੇਣਾ, ਚੱਲ ਪੁੱਤ ਕੋਈ ਨਹੀਂ। ਕੁਲਜੀਤ ਕਰੇ ਯਾਦ ਬੀਤੇ ਹੋਏ ਕੱਲ੍ਹ ਦੀ, ਕੁਲਜੀਤ ਕਰੇ ਯਾਦ ਬੀਤੇ ਹੋਏ ਕੱਲ੍ਹ ਦੀ, ਬਚਪਨ ਦੇ ਉਹ ਦਿਨ ਤੇ ਬੀਤੇ ਪਲ ਦੀ।
Very good.
ਧੰਨਵਾਦ।